ਜੈ ਮਸੀਹ ਜੀ ਸਾਰਿਆਂ ਨੂੰ, ਪਰਮੇਸ਼ਰ ਤੁਹਾਨੂੰ ਬਰਕਤ ਦੇ। ਖਾਸ ਕਰਕੇ ਅਸੀਂ ਸੰਤ ਬਲਵੀਰ ਸਿੰਘ ਸੀਚੇਵਾਲਾਂ ਦੇ ਲਈ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੁਧਿਆਣੇ ਦੇ ਬੁੱਢੇ ਨਾਲੇ ਦੀ ਸੂਰਤ ਬਦਲ ਕੇ ਰੱਖ ਦਿੱਤੀ। ਔਰ ਪਰਮੇਸ਼ਰ ਦਾ ਧੰਨਵਾਦ ਇਹੋ ਜਿਹੇ ਸੰਤਾਂ ਦੇ ਲਈ। ਪਰਮੇਸ਼ਰ ਇਹਨਾਂ ਨੂੰ ਲੰਬੀ ਉਮਰ ਦੇਵੇ, ਬੜ੍ਹੋਤਰੀ ਦੇਵੇ ਔਰ ਸਮਾਜ ਨੂੰ ਇਹੋ ਜਿਹੇ ਸੇਵਕਾਂ ਦੀ, ਇਹੋ ਜਿਹੇ ਸੰਤਾਂ ਦੀ ਲੋੜ ਹੈ। ਇਹਨਾਂ ਦੀ ਤੰਦਰੁਸਤੀ ਦੇ ਲਈ, ਲੰਬੀ ਉਮਰ ਦੇ ਲਈ ਜ਼ਰੂਰ ਪ੍ਰਾਰਥਨਾ ਕਰਿਓ ਜੀ। ਔਰ ਬੜਾ ਚੰਗਾ ਲੱਗਦਾ ਤਾਜਪੁਰ ਰੋਡ ਨੂੰ ਦੇਖ ਕੇ। ਉਸ ਜਗ੍ਹਾ 'ਤੇ ਮੈਂ ਕਾਫੀ ਸਾਲ ਬਿਤਾਏ ਨੇ, ਦਸ ਪੰਦਰਾਂ ਸਾਲ ਮੈਂ ਲੁਧਿਆਣੇ 'ਚ ਬਿਤਾਏ ਨੇ। ਔਰ ਜਦੋਂ ਵੀ ਉਹ ਬੁੱਢੇ ਨਾਲੇ ਨੂੰ ਦੇਖਦੇ ਸੀ, ਗੱਲਾਂ ਸੁਣਨ ਨੂੰ ਮਿਲਦੀਆਂ ਸੀ ਵੀ ਇਹਦੇ ਵਿੱਚ ਇਸ਼ਨਾਨ ਕਰਦੇ ਸੀ, ਸਲੇਮ ਟਾਬਰੀ ਤੱਕ ਇਸ਼ਨਾਨ ਕੀਤੇ ਜਾਂਦੇ ਤੇ ਘਾਟਾਂ ਘਰ ਤੱਕ, ਹੈ ਨਾ। ਆਸ ਹੈ ਕਿ ਪਰਮੇਸ਼ਰ ਇਹਨਾਂ ਦੇ ਸਾਰੇ ਕੰਮ ਨੂੰ ਸਫਲ ਕਰੇਗਾ। ਔਰ ਤੁਸੀਂ ਵੀ ਇਹਨਾਂ ਦੇ ਟੀਮ ਦੇ ਲਈ, ਮੈਂ ਪਹਿਲਾਂ ਵੀ ਲੱਖਾ ਸਿਧਾਣਾ ਦੇ ਲਈ ਬੋਲਿਆ ਸੀ, ਲੋਕਾਂ ਨੇ ਕਾਫੀ ਰਿਸਪਾਂਸ ਦਿੱਤਾ ਔਰ ਦੁਆਵਾਂ ਕਰ ਰਹੇ ਨੇ। ਔਰ ਸੰਤ ਜੀ ਦੇ ਲਈ ਵੀ ਜ਼ਰੂਰ ਪ੍ਰਾਰਥਨਾ ਕਰਨਾ। ਓਕੇ, ਪ੍ਰਭੂ ਤੁਹਾਨੂੰ ਬਰਕਤ ਦੇ। ਜੈ ਮਸੀਹ ਜੀ।